ਆਪਾਂ ਨੂੰ ਪਸੰਦ ਨਹੀਂ। ਇੱਕ ਵਾਰੀ ਨਾ ਅਸੀਂ ਸ਼ੂਟ ਕਰਦੇ ਸੀ ਪਤਾ ਨਹੀਂ ਕਿਹੜੇ ਗਾਣੇ ਦਾ, ਉੱਥੇ ਜਿਹੜੇ ਆ ਸਪੋਰਟ ਬਾਏ ਹੁੰਦੇ ਆ, ਨਹੀਂ ਨਹੀਂ ਸਰ ਕਹਿੰਦਾ ਮੈਂ ਕਰਤਾ ਹੂੰ। ਚਾਦਰਾ ਸੀਗਾ, ਚਾਦਰਾ ਪ੍ਰੈਸ ਕਰਨਾ ਸੀ। ਨਹੀਂ ਨਹੀਂ ਸਰ ਮੈਂ ਕਰਤਾ ਹੂੰ। ਮੈਂ ਕਿਹਾ ਨਹੀਂ ਮੈਂ ਆਪੇ ਕਰ ਲੈਣਾ। ਨਹੀਂ ਨਹੀਂ ਸਰ ਮੈਂ ਕਰਤਾ ਹੂੰ ਨਾ, ਆਪ ਛੋੜੀਏ। ਲੈ ਗਿਆ ਬਸ ਫਿਰ ਚਾਦਰੇ ਚ ਮੋਰੀ ਹੋ ਗਈ। ਲਈ ਆਵੇ ਮੇਰੇ ਕੋਲ ਨੂੰ, ਕਹਿੰਦਾ ਭਾਜੀ ਸੌਰੀ ਭਾਜੀ ਕਹਿੰਦਾ। ਮੈਂ ਕਿਹਾ ਸੌਰੀ ਤਾਂ ਹੁਣ ਹੋ ਗਈ। ਹਾਂ, ਗਊ ਦਾ ਦੁੱਧ ਪਿਲਾਵਾਂਗੇ, ਮਾਰਦੇ ਨਹੀਂ ਕੁੱਟਦੇ ਨਹੀਂ। ਬਾਬੇ ਚੱਲੇ ਆ, ਜੇ ਕਿਤੇ ਮੁੜ ਕੇ ਆਏ ਤਾਂ ਸੂਟ ਸਵਾ ਦੀ ਜਾਂ ਤੈਨੂੰ ਕਹਿਤਾ। ਸ਼ਨੀਵਾਰ ਨੂੰ ਕਾਲੇ ਕੁੱਤੇ ਨੂੰ ਰੋਟੀ ਪਾਇਆ ਕਰ, ਜੇ ਨਾ ਦਿਖੇ ਸ਼ੀਸ਼ੇ 'ਚ ਵੇਖ ਕੇ ਆਪ ਹੀ ਖਾ ਲਿਆ ਕਰ।
ਬਜ਼ੁਰਗਾਂ ਦਾ ਦਿੱਤਾ ਪਾਣੀ ਜੇ ਸੋਹਣਿਆ, ਜਿਹੜਾ ਪੀਏਗਾ ਸੱਚ ਬੋਲੇਗਾ।
ਇੱਕ ਮਿੰਟ।
ਸੱਚ ਬੋਲੇਗਾ, ਬਜ਼ੁਰਗ ਨੇ ਵੱਡੇ, ਸਾਡੇ ਵੱਡੇ ਬਜ਼ੁਰਗ ਨੇ ਦਿੱਤਾ ਪਾਣੀ।
ਇੱਥੇ ਪਤਾ ਲੱਗ ਜਾਂਦਾ ਸੱਚ ਬੋਲੇਗਾ ਕਿ ਨਹੀਂ।
ਅੱਛਾ ਜੀ।
ਓਏ ਤੇ ਮਿੱਟੀ ਦਾ ਤੇਲ।
ਸੱਚ ਬੋਲਿਆ ਕਿ ਨਹੀਂ?
ਅੰਬ ਦਾ ਅਚਾਰ, ਕਰੇਲਿਆਂ ਦਾ ਅਚਾਰ, ਡੇਲਿਆਂ ਦਾ ਅਚਾਰ, ਢਿਊਂ ਦਾ ਅਚਾਰ, ਇਹ ਅਚਾਰ ਸਪੈਸ਼ਲ ਸਰੋਂ ਦੇ ਤੇਲ ਵਿੱਚ ਤਿਆਰ ਕੀਤੇ ਗਏ ਨੇ ਮੇਰੇ ਵੀਰ ਜੀ। ਲੰਘਣਾ ਸੀ ਲੰਘ ਜਾ।
ਲੰਘ ਜਾਂਦਾ, ਇੱਕ ਮਿੰਟ ਮੈਂ ਉਧਰ ਹੋਵਾਂਗਾ।
ਹਾਂਜੀ, ਤੁਸੀਂ ਵੀ ਲੰਘਣਾ?
ਕੋਈ ਦਿੱਕਤ ਨਹੀਂ।
ਬੈਠੋ ਯਾਰ, ਤੁਹਾਨੂੰ ਸੁਣੋ, ਤੁਹਾਨੂੰ ਗੱਲਾਂ ਸੁਣਾਉਂਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਗਾਣਾ ਆਪਣਾ ਸ਼ੂਟ ਕਰ ਰਹੇ ਆ ਅੱਜ। ਅਹ, ਗਰਮੀ ਬਹੁਤ ਜ਼ਿਆਦਾ ਆ ਔਰ ਆ ਤੁਸੀਂ ਦੇਖ ਰਹੇ ਹੋ ਮੈਨੂੰ ਪਸੀਨਾ ਵੀ ਥੋੜਾ ਥੋੜਾ ਆਇਆ ਹੋਇਆ।
ਰਾਜਵੀਰ ਜਵੰਦਾ ਬਾਈ ਦੀ ਆਹ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੁੰਦੀ ਜਾ ਰਹੀ, ਤੁਸੀਂ ਚੈੱਕ ਕਰ ਸਕਦੇ ਹੋ।
ਭਾਜੀ ਆ ਜਾਓ, ਸ਼ਾਟ ਰੈਡੀ ਆ, ਸ਼ਾਟ ਰੈਡੀ ਭਾਜੀ। ਭਾਈ ਫੋਟੋ ਕਰਾਉਣੀ
ਭਾਜੀ, ਭਾਜੀ ਫੋਟੋ ਯਾਰ, ਫੋਟੋ ਮੇਰਾ ਸ਼ਾਟ ਰੈਡੀ ਵੀਰੇ।
ਭਾਈ ਤੁਹਾਡੇ ਨੂੰ ਕਰਾਉਣੀ ਆ ਭਾਜੀ, ਇਹਨਾਂ ਨੇ ਕਰਾਉਣੀ ਆ।
ਥੋੜਾ ਛੋਟੇ ਪਾਸ ਮਿਊਜ਼ਿਕ ਕਰਾਉਣੇ ਬੱਚੇ ਕਰਾਉਣੇ ਤੇ ਲਾਈਟ। देवियों और सज्जनों, कुछ ही मिनटों में हम उड़ान भरने वाले हैं, तो आप सबको बेनती है कि कृपया अपनी सीट बेल्ट बांध लें। कितने है? आ जाओ। आशा करते हैं कि आपकी यात्रा मंगलमय हो, ਤੁਹਾਡੀ ਯਾਤਰਾ ਸ਼ੁਭ ਰਹੇ।